ਪੰਜਾਬ ਦੇ ਸਾਬਕਾ ਵਿੱਤ ਮੰਤਰੀ Manpreet Badal ਛੱਡਣਗੇ BJP, ਕਰਨਗੇ ਕਾਂਗਰਸ ਵਿੱਚ ਵਾਪਸੀ। ਅਕਾਲੀ ਭਾਜਪਾ ਗੱਠਜੋੜ ਤੋਂ ਪਹਿਲਾਂ BJP ਨੂੰ ਲੱਗ ਸਕਦਾ ਹੈ ਬਹੁਤ ਵੱਡਾ ਝਟਕਾ Manpreet Badal ਦੇ ਰੂਪ ਵਿੱਚ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਕਾਲੀ ਭਾਜਪਾ ਗੱਠਜੋੜ ਦੀਆਂ ਸੰਭਾਵਨਾ ਲਗਾਤਾਰ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਅਕਾਲੀ ਭਾਜਪਾ ਗੱਠਜੋੜ 2027 ਦੀਆਂ ਚੋਣਾਂ ਲੜੇਗਾ, ਜਿਸ ਨੂੰ ਲੈ ਕੇ BJP ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਔਰ ਸੂਬਾ ਮੀਤ ਪ੍ਰਧਾਨ ਅਰਵਿੰਦ ਖੰਨਾ ਦੇ ਵੱਲੋਂ ਵੀ BJP ਦੇ ਨਾਲ ਗੱਠਜੋੜ ਦੀਆਂ ਚਰਚਾਵਾਂ ਨੂੰ ਤੇਜ਼ ਕੀਤਾ ਜਾ ਰਿਹਾ। ਸੁਖਬੀਰ ਸਿੰਘ ਬਾਦਲ ਵੀ BJP ਨਾਲ ਗੱਠਜੋੜ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਪਰ ਇਸ ਤੋਂ ਪਹਿਲਾਂ ਕਿ BJP ਵਿੱਚ ਗਏ ਹੋਏ ਬਹੁਤ ਸਾਰੇ ਲੀਡਰ ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਹਮੇਸ਼ਾ ਹੀ ਅਲੱਗ ਹੋ ਕੇ ਚੱਲੇ ਨੇ, ਉਹ ਫਿਰ BJP 'ਚ ਕਿਵੇਂ ਰਹਿਣਗੇ, ਜਿਸ ਨੂੰ ਲੈ ਕੇ Manpreet Badal ਸਭ ਤੋਂ ਮੋਹਰੀ ਨੇ। Manpreet Badal BJP 'ਚ ਰਹਿੰਦਿਆਂ ਹੋਇਆਂ ਵੀ ਉਹਨਾਂ ਨੂੰ ਜੇ ਗੱਠਜੋੜ ਰਾਹੀਂ ਸਰਕਾਰ ਬਣਾਉਣ ਦਾ BJP ਤੇ ਅਕਾਲੀ ਦਲ ਨੂੰ ਮੌਕਾ ਮਿਲਦਾ ਤਾਂ ਕਦੇ ਵੀ Manpreet Badal ਨੂੰ ਕੋਈ ਵੱਡਾ ਅਹੁਦਾ ਨਹੀਂ ਮਿਲੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਆਪਣੀ ਮਨਮਰਜ਼ੀ ਕਰਨਗੇ ਔਰ Manpreet Badal ਨੂੰ ਅੱਗੇ ਨਹੀਂ ਆਉਣ ਦੇਣਗੇ। ਇਸੇ ਕਾਰਨ ਹੀ Manpreet Badal ਜਿਹੜਾ ਨੇ ਉਹ BJP ਨੂੰ ਛੱਡ ਸਕਦੇ ਨੇ। ਜੇ ਅਕਾਲੀ ਭਾਜਪਾ ਗੱਠਜੋੜ ਹੋਇਆ ਤਾਂ ਫਿਰ Manpreet Badal ਜਿਹੜੇ ਨੇ ਉਹ BJP ਤੋਂ ਅਲੱਗ ਹੋਣਗੇ ਔਰ ਕਾਂਗਰਸ 'ਚ ਵਾਪਸੀ ਕਰਨਗੇ। ਇਸ ਦੀਆਂ ਸੰਭਾਵਨਾ ਤੇਜ਼ ਹੋ ਗਈਆਂ ਨੇ। ਜੋ ਪੱਤਰਕਾਰਾਂ ਦੇ ਸੋਚ ਦੇ ਮੁਤਾਬਕ ਇਹ ਗੱਲ ਸਾਹਮਣੇ ਆ ਰਹੀ ਕਿ ਫਿਰ Manpreet Badal ਦੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਾਲ ਜਿਹੜੀ ਪਹਿਲਾਂ ਨਹੀਂ ਬਣੀ, 2011 ਦੇ ਵਿੱਚ Manpreet Badal ਨੇ ਅਕਾਲੀ ਦਲ ਨਾਲੋਂ ਆਪਣੇ ਆਪ ਨੂੰ ਅਲੱਗ ਕਰ ਲਿਆ। ਜਦੋਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਅਕਾਲੀ ਦਲ ਵਿੱਚ ਵੱਖ ਕੀਤਾ ਸੀ ਤਾਂ ਉਸ ਸਮੇਂ ਉਹਨਾਂ ਨੇ ਅਲੱਗ ਹੋ ਕੇ ਆਪਣੀ ਪੀਪੀ ਪਾਰਟੀ ਬਣਾਈ ਔਰ 2012 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਦੋ ਹਲਕਿਆਂ ਤੋਂ ਚੋਣ ਲੜੀ ਔਰ ਦੋਨਾਂ ਹਲਕਿਆਂ ਤੋਂ ਹਾਰ ਗਏ ਔਰ ਸੁਖਬੀਰ ਸਿੰਘ ਬਾਦਲ ਨੇ 2012 ਵਿੱਚ ਸਰਕਾਰ ਬਣਾਉਣ ਵਿੱਚ ਕਾਮਯਾਬੀ ਹਾਸਲ ਕਰ ਲਈ, ਜਿਸ ਕਾਰਨ ਸੁਖਬੀਰ ਸਿੰਘ ਬਾਦਲ ਦਾ ਕੱਦ ਹੋਰ ਵੱਡਾ ਹੋ ਗਿਆ ਔਰ Manpreet Badal ਉਹਨਾਂ ਦੇ ਸਾਹਮਣੇ ਬੌਣੇ ਹੋ ਗਏ। ਔਰ 2017 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Manpreet Badal ਨੇ ਆਪਣੀ ਪੀਪੀ ਪਾਰਟੀ ਨੂੰ ਕਾਂਗਰਸ ਵਿੱਚ ਮਰਜ ਕਰ ਦਿੱਤਾ ਔਰ ਉਸ ਤੋਂ ਬਾਅਦ ਕਾਂਗਰਸ ਵਿੱਚ ਉਹਨਾਂ ਨੇ ਚੋਣ ਲੜੀ ਬਠਿੰਡਾ ਹਲਕੇ ਤੋਂ ਔਰ ਜਿੱਤ ਪ੍ਰਾਪਤ ਕੀਤੀ ਤੇ ਫਿਰ ਪੰਜਾਬ ਦੇ ਵਿੱਤ ਮੰਤਰੀ ਬਣੇ। ਜਿਹੜੇ VIP culture ਖਤਮ ਕਰਨ ਦੀ ਗੱਲ ਕਰਦੇ ਸੀ, ਪਰ VIP culture ਖਤਮ ਤਾਂ ਨਹੀਂ ਹੋਇਆ, ਪਰ ਉਹਨਾਂ ਨੇ ਵਿੱਤ ਮੰਤਰੀ ਹੁੰਦਿਆਂ ਹੋਇਆਂ ਪੰਜਾਬ ਦੇ ਖਜ਼ਾਨੇ ਨੂੰ ਜ਼ਰੂਰ ਥੋੜ੍ਹਾ ਬਹੁਤਾ ਹੁੰਗਾਰਾ ਦਿੱਤਾ ਔਰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜ਼ਰੂਰ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਪਰ ਅਕਾਲੀ ਭਾਜਪਾ ਜਦੋਂ ਸਰਕਾਰ ਸੀ ਉਸ ਸਮੇਂ ਵੀ ਉਹ ਗੱਲ ਕਰਦੇ ਸੀ ਕਿ ਸਬਸਿਡੀਆਂ ਖਤਮ ਕੀਤੀਆਂ ਜਾਣ, ਜੋ ਸਬਸਿਡੀਆਂ ਖਤਮ ਕਰਾਂਗੇ ਤਾਂ ਪੰਜਾਬ ਨੂੰ ਜਿਹੜਾ ਕਿ ਅਸੀਂ ਆਪਣੇ ਪੈਰਾਂ 'ਤੇ ਖੜ੍ਹਾ ਕਰ ਸਕਦੇ ਹਾਂ, ਜਿਸ ਕਾਰਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਸੀ। ਉਹਨਾਂ ਤੋਂ ਵਿੱਤ ਮੰਤਰੀ ਦਾ ਅਹੁਦਾ ਵਾਪਸ ਲਿਆ ਸੀ ਔਰ ਉਹਨਾਂ ਦੀ ਥਾਂ ਤੇ ਜੋ ਪਰਵਿੰਦਰ ਸਿੰਘ ਜਿਹੜੇ ਕਿ ਢੀਂਡਸਾ ਨੂੰ ਵਿੱਤ ਮੰਤਰੀ ਬਣਾ ਦਿੱਤਾ ਗਿਆ ਸੀ। ਹੁਣ ਜਿਹੜਾ ਸੁਖਬੀਰ ਸਿੰਘ ਬਾਦਲ, ਜੇ ਭਾਰਤੀ ਜਨਤਾ ਪਾਰਟੀ ਨਾਲ ਉਹਨਾਂ ਦਾ ਗੱਠਜੋੜ ਹੁੰਦਾ ਤਾਂ ਫਿਰ Manpreet Badal ਦਾ BJP ਵਿੱਚ ਰਹਿਣਾ ਨਾਮੁਮਕਿਨ ਹੈ। BJP ਜੋ ਆਪਣੀਆਂ ਸੀਟਾਂ ਦੀ ਵੰਡ ਕਰੇਗੀ, ਜਿਸ ਤਰ੍ਹਾਂ ਪਹਿਲਾਂ 23 ਸੀਟਾਂ ਤੇ ਚੋਣ ਲੜਿਆ ਕਰਦੀ ਸੀ BJP, ਉਹਨਾਂ ਸੀਟਾਂ ਤੇ ਹੀ ਚੋਣ ਲੜੇਗੀ ਜਾਂ ਸੀਟਾਂ ਉਸ ਦੀਆਂ ਵਧਣਗੀਆਂ, ਇਸ ਨੂੰ ਲੈ ਕੇ ਅਜੇ ਤੱਕ ਚਰਚਾਵਾਂ ਤੇਜ਼ ਚੱਲ ਰਹੀਆਂ ਨੇ। ਕੋਈ ਵੀ ਅਜੇ ਤੱਕ ਸਾਹਮਣੇ ਪੱਖ ਨਹੀਂ ਆਇਆ ਕਿ ਕਿੰਨੀਆਂ ਸੀਟਾਂ BJP ਲੈ ਕੇ ਚੋਣਾਂ ਲੜੇਗੀ ਔਰ ਕਿੰਨੀਆਂ ਅਕਾਲੀ ਦਲ ਚੋਣਾਂ ਲੜੇਗਾ। ਪਰ ਇਸ ਤੋਂ ਪਹਿਲਾਂ ਕਿ Manpreet Badal ਦਾ ਜਿਹੜਾ ਸਿਆਸੀ ਭਵਿੱਖ ਹੈ ਉਹ ਖਤਰੇ ਵਿੱਚ ਲੱਗ ਰਿਹਾ ਹੈ। Manpreet Badal ਜੇ ਅਕਾਲੀ ਭਾਜਪਾ ਗੱਠਜੋੜ ਹੁੰਦਾ ਤਾਂ Manpreet Badal ਦਾ ਸਿਆਸੀ ਭਵਿੱਖ ਵੀ ਖਤਮ ਹੋ ਸਕਦਾ ਹੈ, ਜਿਸ ਨੂੰ ਲੈ ਕੇ ਕਾਂਗਰਸ ਵਿੱਚ ਦੁਬਾਰਾ ਵਾਪਸੀ ਕਰ ਸਕਦੇ ਨੇ। ਔਰ ਕਾਂਗਰਸ ਦੇ ਵਿੱਚ Manpreet Badal ਦੀ ਸਿਰਫ ਰਾਜਾ ਵੜਿੰਗ ਦੇ ਨਾਲ ਹੀ ਇੱਕ ਜਿਹੜੀ ਹੈ ਠੀਕ ਤਰ੍ਹਾਂ ਨਹੀਂ ਭੁਗਦੀ, ਔਰ ਰਾਜਾ ਵੜਿੰਗ ਨੇ ਹਮੇਸ਼ਾ ਹੀ Manpreet Badal ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ Manpreet Badal ਜਿਹੜੇ ਨੇ ਇਹਨਾਂ ਨਾਲੋਂ ਉਹਨਾਂ ਦਾ ਕੱਦ ਬਹੁਤ ਵੱਡਾ ਹੈ। Manpreet Badal ਜਿਹੜੇ ਪੰਜਾਬ ਦੇ ਦੋ ਵਾਰ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਔਰ ਉਹਨਾਂ ਨੂੰ ਵਿੱਤ ਮੰਤਰੀ ਦੇ ਤੌਰ ਤੇ ਪੂਰਾ ਤਜਰਬਾ ਹੈ। ਪੰਜਾਬ ਦੇ ਵਿੱਚ ਜੋ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਹੈ ਉਹ ਅੱਜ ਵੀ Manpreet Badal ਦੇ ਨਾਲ ਖੜ ਸਕਦੀ ਹੈ, Manpreet Badal ਨੂੰ ਵਾਪਸੀ ਕਰਵਾ ਸਕਦੀ ਹੈ। ਜੇਕਰ ਅਕਾਲੀ ਭਾਜਪਾ ਗੱਠਜੋੜ ਹੋਇਆ ਤਾਂ Manpreet Badal ਦਾ ਅਕਾਲੀ ਦਲ ਦੇ ਵਿੱਚ ਰਹਿਣਾ, BJP ਦੇ ਵਿੱਚ ਰਹਿਣਾ ਜਿਹੜਾ ਉਹ ਮੁਸ਼ਕਲ ਹੋ ਜਾਵੇਗਾ ਔਰ ਕਾਂਗਰਸ ਵਿੱਚ ਵਾਪਸੀ ਕਰਨਗੇ।